ਸਤਿ ਸ੍ਰੀ ਅਕਾਲ ਪਿਆਰੇ ਪਿਆਰੇ ਪੰਜਾਬ ਵਾਲਿਓ ਮਿੱਤਰੋ ਤੇ ਭੈਣ ਭਰਾਵੋ ਤੇ ਚਾਚਿਓ ਤਾਇਓ, ਕਿੱਦਾਂ ਸਾਰੇ ਫਿਰ ਪੰਜਾਬ 'ਚ ਠੀਕ ਠਾਕ ਆ? ਕਿਹੜੇ ਕਿਹੜੇ ਪਿੰਡ ਤੋਂ ਵੀਡੀਓ ਵੇਖਣ ਦੇ ਆ? ਲੈ ਵੀ ਚੱਕ ਲਿਆ ਮਿੱਤਰਾਂ ਨੇ ਗੱਡਾ, ਰੱਬ ਦਾ ਨਾਂ ਲੈ ਕੇ ਤੁਰ ਪਏ ਕੰਮ ਵੱਲ ਨੂੰ। ਤੇ ਇਹ ਜਰਮਨ ਦੇ ਖੇਤਾਂ ਵਿੱਚ ਆ ਚੁੱਕੇ ਆ ਫੇਰ ਅਸੀਂ। ਅੱਜ ਥੋੜੀ ਜਿਹੀ ਵੀਡੀਓ ਤੁਹਾਨੂੰ ਲਾਗੋਂ ਕਰਕੇ ਦਿਖਾਉਣੀ ਆ। ਸਾਰਾ ਜੰਗਲ ਬੇਲਾ ਤੇ ਇੱਥੇ ਖੁੱਲੇ ਜੰਗਲ 'ਚ ਗਾਵਾਂ ਚਰਨ ਵਾਸਤੇ ਛੱਡੀਆਂ ਉਹਨਾਂ ਨੇ। ਆਹ ਦੇਖੋ, ਆਹ ਤੇਰੇ ਸਦਕੇ ਸੋਹਣਿਆ ਯਾਰ। ਇਹਨਾਂ ਤੇ ਦੱਸ ਦਿਆ ਕਰੋ ਵੀਡੀਓ ਬਾਈ ਕਿੱਦਾਂ ਦੀ ਲੱਗਦੀ ਆ। ਹਾਂ, ਸਾਰੀਆਂ ਐ ਰੋਕਿਆ ਜਿੱਦਾਂ ਮਤਲਬ ਮਾਸੜ ਆਇਆ ਨਾ ਆਪਣੇ ਤਖਤੂ ਚੱਕੋਂ। ਆਹ ਵੇਖ ਲਓ, ਜਰਮਨ ਦੇ ਵਿੱਚ ਲੱਗੀ ਆ ਸਾਈਨ ਬੋਰਡ ਜਿੱਥੇ ਮੈਂ ਖੜਾ ਵਾਂ ਇਸ ਟਾਈਮ। ਤੇ ਆ ਤਾਰ ਲੱਗੀ ਆ ਲੋਹੇ ਦੀ, ਕੋਈ ਵੀ ਇਹਨਾਂ ਨੂੰ ਅੱਗੇ ਨਾ ਗਾਈਆਂ ਟੱਪ ਸਕਦੀਆਂ ਤੇ ਨਾ ਹੀ ਬੰਦਾ ਟੱਪ ਸਕਦਾ। ਤੇ ਵੇਖ ਲਓ ਗੋਰੀਆਂ ਵਰਗੀਆਂ ਸੋਹਣੀਆਂ ਸੋਹਣੀਆਂ ਗਾਵਾਂ। ਇਹ ਪੱਠੇ ਪੁੱਠੇ ਤੇ ਮੈਨੂੰ ਲੱਗਦਾ ਨਹੀਂ ਬੀਜਦੇ ਆ, ਐਦਾਂ ਹੀ ਖੁੱਲੇ ਘਾਵਾਂ ਦੇ ਵਿੱਚ ਗਾਵਾਂ ਨੂੰ ਛੱਡ ਦਿੰਦੇ ਆ, ਜਿੰਨਾ ਮਰਜ਼ੀ ਰੱਜ ਕੇ ਖਾਣ। ਇੱਕ ਟਰੈਕਟਰ ਤੇ ਮਗਰ ਟਰਾਲੀ ਜਿਹੀ ਪਾਈ ਹੁੰਦੀ ਆ ਤੇ ਉਹਦੇ ਵਿੱਚ ਵਿੱਚ ਤੁਰੀਆਂ ਆਉਂਦੀਆਂ ਗਾਵਾਂ। ਆਓ ਤੁਸੀਂ ਦੇਖ ਸਕਦੇ ਆ ਬਾਬਿਓ ਵੀ ਕੜੇ ਕੜੇ ਇਹਨਾਂ ਦੇ ਬੰਨ, ਕੜੇ ਕੜੇ ਤੜੇ ਇਹਨਾਂ ਦੇ ਉਹ ਧੌਣਾ ਵਾ, ਚੱਡੇ ਆ, ਇੱਕ ਤਾਂ ਇੱਕ ਦੂਜੇ ਨੂੰ ਢੁੱਡਾਂ ਮਾਰਨ ਡੀਆਂ। ਤੇ ਇਹਨਾਂ ਦੀ ਇੱਕ ਚੀਜ਼ ਹੋਰ ਵੇਖੋ ਵੀ ਇਹਨਾਂ ਦੇ ਉਹ ਵੇਖ ਕੰਨਾਂ ਦੇ ਵਿੱਚ ਨੰਬਰ ਪਾਏ ਆ। ਹੁਣ ਆ ਜਿਹੜੀ ਗਾਈ ਲੰਗਾ ਮਾਰਨ ਡਈ ਆ ਨਾ, ਇਹਦੇ ਪੈਰ ਵਿੱਚ ਜਾਂ ਤੇ ਰੋੜਾ ਫਸਿਆ ਜਾਂ ਕੋਈ ਕਿੱਲ ਫਸਿਆ। ਇਹ ਫਿਰ ਰਗੜ ਕੇ ਵੱਢ ਕੇ ਕਿੱਲ ਨੂੰ ਕੱਢਦੇ, ਫਿਰ ਦਵਾਈ ਲਾਉਂਦੇ, ਸਾਰਾ ਕੁਝ ਕਰਦੇ ਆ। ਆਹ ਵੇਖੋ ਫੰਡੜ, ਇਹ ਅਜੇ ਸੂਈ ਨਹੀਂ ਲੱਗਦੀ। ਤੇ ਆਹ ਦੇਖੋ ਸਾਹਮਣੇ ਤੁਸੀਂ, ਜਿੱਦਾਂ ਦੀਆਂ ਗੋਰੀਆਂ ਜਰਮਨ ਦੀਆਂ ਗੋਰੀਆਂ ਗੋਰੀਆਂ, ਉੱਦਾਂ ਦੀਆਂ ਇਹਨਾਂ ਦੀਆਂ ਮੱਝਾਂ ਨੇ, ਇਹ ਗਾਵਾਂ ਸੌਰੀ। ਮੱਝਾਂ ਤਾਂ ਇੰਨੇ ਠੰਡ 'ਚ ਨਹੀਂ ਹੁੰਦੀਆਂ। ਤੇ ਇੱਕ ਚੀਜ਼ ਵੇਖੋ, ਇਹਨਾਂ ਦੇ ਕਟੜੂ ਵਛੜੂ ਕਿਤੇ ਨਾ ਕਿਤੇ ਹੋਣਗੇ ਇੱਧਰ। ਤੇ ਜਿਹੜੇ ਮੇਰੇ ਹਿੰਦੂ ਭਰਾ ਵੀਡੀਓ ਵੇਖਣ ਦੇ ਆ, ਜੈ ਮਾਤਾ ਦੀ ਲਿਖ ਦਿਓ, ਗਊ ਮਾਤਾ ਦੀ ਜੈ ਲਿਖ ਦਿਓ। ਸਿੱਖ ਭਰਾ ਜਿਹੜੇ ਆ ਕਿਹੜੇ ਕਿਹੜੇ ਪਿੰਡ ਤੋਂ ਵੀਡੀਓ ਵੇਖਣ ਦੇ ਆ। ਮੈਂ ਤਾਂ ਇਹ ਗੱਲ ਕੀਤੀ ਆ ਵੀ ਸਾਂਝੀਆਂ ਗਾਵਾਂ, ਬਾਬਾ ਪਾਲਾ ਜੀ ਨੇ ਵੀ ਗਾਵਾਂ ਦੀ ਬੜੀ ਸੇਵਾ ਕੀਤੀ ਤੇ ਸਾਡੇ ਕੋਲ ਵੀ ਵਲੈਤਣ ਗਾਵਾਂ ਹੁੰਦੀਆਂ ਸੀਗੀਆਂ। ਤੇ ਐਸ ਨਸਲ ਦੇ ਟੀਕੇ ਇੰਡੀਆ ਜਾਂਦੇ ਬਾਬੇ, ਉਹ ਨਸਲ ਚੇਂਜ ਕਰਨ ਵਾਸਤੇ ਦੁੱਧ ਬਹੁਤ ਦਿੰਦੀਆਂ। ਡੈਨਮਾਰਕ ਦੀਆਂ ਗਾਵਾਂ ਹੋ ਗਈਆਂ, ਜਰਮਨ ਦੀਆਂ ਹੋ ਗਈਆਂ, ਨਾਰਵੇ ਦੀਆਂ ਹੋ ਗਈਆਂ, ਬਹੁਤ ਦੁੱਧ ਦਿੰਦੀਆਂ। ਤੇ ਵੇਖੋ ਕਿੱਡਾ ਪਿਆਰਾ ਵਿਊ ਲੱਗਣ ਡਿਆ। ਇਹ ਹੁਣ ਇੱਕ ਗਾਂ ਨੇ ਰਹਿ ਕੀਤੀ ਜਾਣਾ ਵਾ ਤੇ ਸਾਰਿਆਂ ਨੇ ਪਿੱਛੇ ਚੱਲ ਜਾਣਾ, ਜਿੱਦਾਂ ਨੀ ਡੂਮਣੇ ਵਾਲੀ ਮੱਖੀ ਖੜਦੀ ਇੱਕ ਨੂੰ ਸਾਰੇ ਬੰਨੇ। ਆਹ ਸੇਬਾਂ ਦੇ ਬੂਟੇ ਆ ਇੱਧਰ। ਤੇ ਹੁਣ ਵੇਹਨੇ ਆ ਚੱਲੀਆਂ ਕਿੱਧਰ ਆ। ਇਹ ਮੇਰੇ ਕੋਲ ਡਰਦੀਆਂ ਚੱਲ ਗਈਆਂ, ਮੁੜ ਕੇ ਲਾਂਭਾ ਹੀ ਨਾ ਕਿਤੇ ਆਵੇ, ਭਾਊ ਬਟਾਲੇ ਵਾਲੇ ਨੇ ਡਰਾਤੀਆਂ। ਗੱਡੀ ਸੜਕ 'ਚ ਖਿਲਾਰ ਕੇ ਪਰਨਾ ਬੱਧਾ ਤੇ ਐਦਾਂ ਵੀਡੀਓ ਬਣਾਉਣ ਡਿਆ ਪਿਆ। ਤੇ ਪਿੱਛੇ ਕੈਬਨ ਵਾਲੀ ਗੱਡੀ ਆਉਣ ਡਈ, ਉਹਨੇ ਵੀ ਹਾਰਨ ਮਾਰੂਗੀ ਵੀ ਰਾਹ ਦੇ ਮਿੱਤਰਾ। ਤੇ ਇਹੋ ਜਿਹੇ ਵਿਊ ਲੱਭਣਾ। ਆਹ ਦੇਖੋ, ਬਾਈ, ਤੁਹਾਡੇ ਕੋਲ ਕਿਹੜੇ ਕਿਹੜੇ ਜਾਨਵਰ ਰੱਖੇ, ਜ਼ਰੂਰ ਦੱਸਿਓ ਤੇ ਆਪਾਂ ਲਾਗੇ ਚੱਲ ਕੇ ਦਿਖਾਉਣੇ ਤੁਹਾਨੂੰ ਹੁਣ। ਆਹ ਦੇਖੋ, ਇੱਕ ਸਾਈਡ ਨੂੰ ਸਾਰੀਆਂ ਆ ਗਈਆਂ। ਤੇ ਚੰਗਾ ਫਿਰ ਮਿਲਦੇ ਆ ਮੁੜ ਕੇ ਫੇਰ ਕਿਤੇ, ਕੰਮ ਤੋਂ ਲੇਟ ਹੋਣ ਡਿਆ ਵਾਂ। ਓਏ ਲੱਖੂ, ਓਏ ਮਿੱਠੂ, ਓਏ ਗੁਰਨਾਮ, ਓਏ ਸਤਨਾਮ, ਓਏ ਸਾਬਿਆ, ਓਏ ਵੇਖ ਲਾ ਗਾਵਾਂ ਆ ਗਈਆਂ। ਚੰਗਾ, ਸਤਿ ਸ੍ਰੀ ਅਕਾਲ ਭੈਣ ਜੀ, ਸਤਿ ਸ੍ਰੀ ਅਕਾਲ, ਚੱਲਦੇ ਆਂ। ਹਾਂ, ਕਿੱਡੀ ਸੋਹਣੀ ਗਾਈ ਕੱਕੀ ਬਿੱਲੀ। ਆ ਨਹੀਂ ਨਹੀਂ ਨਹੀਂ, ਗੁੱਸਾ ਨਹੀਂ ਕਰਨਾ, ਗੁੱਸਾ ਨਹੀਂ ਕਰਨਾ, ਚੱਲਿਆ ਚੱਲਿਆ ਚੱਲਿਆ। ਆ ਦੇਖੋ, ਸਾਰੀਆਂ ਇੱਕ ਬੰਨੇ ਆ ਗਈਆਂ। ਆ ਸਾਰਾ ਹੀ ਲੋਹੇ ਦੇ ਤਾਰੇ 'ਚ ਕਰੰਟ ਆ, ਮਾਰਦੀ ਝਟਕਾ ਕੇ ਪਰ ਨਾ ਗਾਈਆਂ ਅੱਗੇ ਜਾਂਦੀਆਂ ਨਾ ਬੰਦਾ ਜਾਂਦਾ। ਆਹ ਡੇਰੇ ਆ ਗਏ ਗੋਰਿਆਂ ਦੇ, ਇੱਕ ਫੈਕਟਰੀ ਹੈ ਨਾਲ, ਤੇ ਇਨ- ਇਹਨਾਂ ਦੀਆਂ ਗਾਵਾਂ ਹੋ ਸਕਦੀਆਂ ਜਿਹੜੇ ਆਹ ਡੇਰਿਆਂ ਵਾਲੇ ਆ, ਕਿਉਂਕਿ ਟਰੈਕਟਰ ਇਹਨਾਂ ਰੱਖੇ ਆ, ਕੰਬਾਈਨਾਂ ਰੱਖੀਆਂ। ਤੇ ਆਹ ਦੇਖੋ ਕਿਹੜੇ ਕਿਹੜੇ ਵਧੀਆ ਕਿਸਾਨ ਆ, ਰੰਗਲੀ ਕੋਠੀਆਂ ਪਾਈਆਂ। ਉਹ ਪਿੱਛੇ ਆ ਉਹਨਾਂ ਦੇ ਟਰੈਕਟਰ ਟਰੂਟਰ ਹਨਾ, ਸਾਰਾ ਕੁਛ ਆ। ਉਹ ਵੇਖੋ ਘਰ। ਬਾਬਿਓ, ਜਿਉਂ ਅਸੀਂ ਤੁਰਨਾ ਵਾ ਨਾ, ਤੁਹਾਨੂੰ ਰਸਤੇ ਵਿੱਚ ਬਹੁਤ ਘੱਟ ਪਿੰਡ ਵੇਖਣ ਨੂੰ ਮਿਲਣਗੇ, ਜੰਗਲ ਹੀ ਜੰਗਲ ਬੇਲੇ ਜੰਗਲ ਬੇਲੇ ਆ। ਜਰਮਨ ਇੰਨਾ ਹਰਿਆ ਭਰਿਆ। ਕੋਈ ਹੈ ਤੁਹਾਡਾ ਰਿਸ਼ਤੇਦਾਰ ਜਿਹੜਾ ਇੱਥੇ ਜਰਮਨੀ ਰਹਿੰਦਾ ਹੋਵੇ ਤੇ ਜ਼ਰੂਰ ਉਸ ਤੱਕ ਵੀਡੀਓ ਭੇਜਿਓ ਕਿ ਬਟਾਲੇ ਵਾਲਾ ਭਾਊ ਆ ਵੀਡੀਓ ਪਾਉਂਦਾ। ਬਾਬੇ, ਯਕੀਨ ਮੰਨ ਕੇ ਚੱਲਿਓ ਕਿ ਜਦੋਂ ਕੁੜੀ ਨੂੰ ਪੇਕੇ ਨਹੀਂ ਭੁੱਲਦੇ, ਇਦਾਂ ਪਰਦੇਸੀਆਂ ਨੂੰ ਪਿੰਡ ਨਹੀਂ ਭੁੱਲਦੇ। ਜ਼ਰੂਰ ਯੂਰੋ ਮਿਲ ਗਏ, ਸੁੱਖ ਸ਼ਾਂਤੀਆਂ ਸ਼ਾਂਤੀਆਂ ਮਿਲ ਗਈਆਂ। ਕਈ ਵਾਰੀ ਜਿੱਥੋਂ ਅਸੀਂ ਆਏ ਹੁੰਨੇ ਆ, ਉਹ ਚੀਜ਼ ਜ਼ਰੂਰ ਚੇਤੇ ਆਉਂਦੀ ਵੀ ਸਾਡਾ ਵੀ ਪੰਜਾਬ ਐ ਹਰਿਆ ਭਰਿਆ ਇਦਾਂ ਦਾ ਹੋਣਾ ਚਾਹੀਦਾ, ਖੁਸ਼ਹਾਲੀਆਂ ਹੋਣੀ ਚਾਹੀਦੀਆਂ। ਆ ਇੱਕ ਛੱਪੜ ਇੱਥੇ ਆਉਣਾ, ਇੱਥੇ ਗੋਰੇ ਮੱਛੀਆਂ ਫੜਦੇ ਆ ਸਵੇਰੇ ਆ ਕੇ ਗੱਡੀਆਂ ਲੈ ਕੇ ਆਲੇ ਦੁਆਲੇ। ਇਹ ਨਹੀਂ ਕਿ ਮੱਛੀ ਮੁੱਲ ਨਹੀਂ ਲੈ ਸਕਦੇ, ਬਸ ਸ਼ੌਂਕ ਦਾ ਹੀ ਕੋਈ ਮੁੱਲ ਨਹੀਂਗਾ, ਕੀ ਕਹੇ ਬੰਦਾ ਇਹਨਾਂ ਨੂੰ। ਆਹ ਦੇਖੋ, ਇੱਧਰ ਕਣਕ ਆ ਉੱਤੇ, ਵੇਖੋ ਕਿੱਦਾਂ ਉੱਚੀ ਨੀਵੀਂ ਬੀਜੀ ਆ। ਸਾਰਾ ਜੰਗਲ ਹੀ ਜੰਗਲ, ਜੰਗਲ ਹੀ ਜੰਗਲ ਆ। ਹੁਣ ਤਾਂ ਚੱਲ ਦਿਨੇ ਦੇ ਕੋਈ ਗੱਲ ਨਹੀਂ, ਰਾਤ ਨੂੰ ਬੜੀ ਦਿੱਕਤ ਆਉਂਦੀ। ਰਾਤ ਨੂੰ ਫਿਰ ਆ ਜਿਹੜੇ ਨਾ ਖੰਭੇ ਖੁੰਬੇ ਜੇ ਜਗਦੇ ਜੁਗਦੇ ਰਹਿੰਦੇ ਆ ਤੇ ਪਤਾ ਲੱਗਦਾ ਰਹਿੰਦਾ।